ਅਸਲੋਂ ਕੀ ਬਣਾਇਆ ਗਿਆ ਇਹ। ਇਧਰਲੇ ਪਾਸੇ ਇੱਕ ਚੇਨ ਲਗਾਈ ਹੋਈ ਆ ਤੇ ਇੱਕ ਸਾਈਕਲੀ ਦਾ ਜਿਹੜਾ ਉਹ ਚੱਕਾ, ਜਿਹੜਾ ਟਾਇਰ ਲਗਾਇਆ ਹੋਇਆ, ਜਿਹਦੇ ਨਾਲ ਇਹ ਘੁੰਮਦੀ ਹੋਊਗੀ। ਚਲਾ ਕੇ ਦੇਖਣ ਦੀ ਕੋਸ਼ਿਸ਼ ਕਰਾਂਗੇ ਆਪਾਂ ਇਹਨੂੰ। ਪਹਿਲਾਂ ਉੱਪਰੋਂ ਚਲਾਵਾਂਗੇ। ਇਹ ਵਾਰ-ਵਾਰ ਲੱਥ ਰਹੀ ਆ। ਮੈਂ ਇਹਨੂੰ ਫਿਰ ਤੋਂ ਚਲਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰੂੰਗਾ। ਇਹ ਘੁੰਮਦਾ ਤੁਸੀਂ ਦੇਖ ਸਕਦੇ ਹੋ। ਇਹ ਨਿਊਟਨ ਡਿਸਕ ਆ, ਕਿਵੇਂ ਘੁੰਮ ਰਹੀ ਹੈਗੀ ਆ। ਉਹ ਬੜਾ ਵਧੀਆ ਖੇਡ ਖੇਡ ਦੇ ਵਿੱਚ ਬੱਚੇ ਸਾਇੰਸ ਸਿੱਖ ਰਹੇ ਆ। ਇਹਦੇ ਬਾਰੇ ਨੌਲੇਜ ਸਾਥੀਓ ਦੋਸਤੋ ਮੈਨੂੰ ਵੀ ਨਹੀਂ ਹੈਗੀ, ਪਰ ਫਿਰ ਵੀ ਇੱਕ ਟੀਚਰ ਕਿਸ ਢੰਗ ਨਾਲ ਪ੍ਰੈਕਟੀਕਲੀ ਬੱਚਿਆਂ ਨੂੰ ਸਿਖਾ ਸਕਦਾ। ਸੋ ਇਹ ਸਾਰਾ ਕੁਝ ਇਹ ਪ੍ਰੈਕਟੀਕਲੀ ਮੇਰੇ ਖਿਆਲ 'ਚ ਟੀਚਰ ਇੱਥੇ ਸਿਖਾਉਂਦੇ ਹੋਣਗੇ। ਸੋ ਬੜਾ ਵਧੀਆ ਪ੍ਰਬੰਧ ਹੈਗਾ ਇੱਥੇ। ਫਾਰਮੂਲੇ, ਅਲਕਾਈਨ ਦਾ ਫਾਰਮੂਲਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਆ। ਇੱਧਰ ਐਲਕੇਨ ਦਾ ਫਾਰਮੂਲਾ, ਅਲਕਾਨ ਕੇਨ ਦਾ ਫਾਰਮੂਲਾ। ਸੋ ਉਸ ਢੰਗ ਨਾਲ ਬੱਚੇ ਜਿਹੜੇ ਉਹ ਤੁਰੇ ਫਿਰਦੇ ਆ ਆਪਣੇ ਸਾਹਮਣੇ ਆ ਜਿਹੜੇ ਉਹ ਇਹ ਸਿੱਖ ਰਹੇ ਹੋਣਗੇ। ਸੋ ਇੱਧਰ ਗ੍ਰਹਿਆਂ ਦੇ ਨੇਮ ਆ, ਤੁਸੀਂ ਦੇਖ ਸਕਦੇ ਹੋ, ਜਿਵੇਂ ਆ ਤੁਹਾਡੇ ਸਾਹਮਣੇ ਆ ਬੁੱਧ ਗ੍ਰਹਿ ਆ, Venus, Earth, Mars, Jupiter, Mercury, Neptune, Uranus. ਸੋ ਇਸ ਢੰਗ ਨਾਲ ਇਹ ਗ੍ਰਹਿ ਆ, ਕਿਵੇਂ ਚੱਲਦਾ ਹੋਊਗਾ ਇਹਨਾਂ ਦਾ ਗੇੜ। ਸੋ ਆਪਾਂ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਘੁੰਮ ਰਹੇ ਆ। ਇੱਕ ਵਾਰ ਤੋਂ ਫੇਰ ਕੋਸ਼ਿਸ਼ ਕਰੀਏ।
ਤੁਸੀਂ ਦੇਖ ਰਹੇ ਹੋ। ਸੋ ਇਧਰਲੇ ਪਾਸੇ ਹੈ ਜਿਹੜਾ ਕੰਪਿਊਟਰ ਸਾਇੰਸ ਸਰਕਲ। ਸੋ ਇਹ ਇੱਕ ਜੋ ਵੀ ਡਾਟਾ ਦਿੱਤਾ ਹੋਇਆ ਕੰਪਿਊਟਰ ਦਾ ਦਿੱਤਾ, ਜਿਵੇਂ web camera, hard disk, M S Paint, World Communication Day, network topology, tags, type of software, font tag, attributes, H T M L। ਇਸ ਢੰਗ ਨਾਲ ਇੱਥੇ ਸਾਰਾ ਡੇਟਾ ਜਿਹੜਾ ਉਹ ਦਿੱਤਾ ਹੋਇਆ ਕੰਪਿਊਟਰ ਸਾਇੰਸ ਸਰਕਲ ਦਾ, ਸਰਕਲ ਬਣਿਆ ਹੋਇਆ, ਜਿਹਦੇ ਤੋਂ ਬੱਚੇ ਇੱਥੇ ਅੱਧੀ ਛੁੱਟੀ ਵੇਲੇ ਖੇਡ ਖੇਡ ਦੇ ਵਿੱਚ ਮੇਰੇ ਖਿਆਲ 'ਚ ਸਿੱਖਦੇ ਹੋਣਗੇ। ਤੁਹਾਡੇ ਸਾਹਮਣੇ ਘੁੰਮ ਰਿਹਾ ਹੈਗਾ। ਸੋ ਬੜਾ ਖੂਬਸੂਰਤ ਦ੍ਰਿਸ਼ ਲੱਗ ਰਿਹਾ ਮੈਨੂੰ। ਪੌਦੇ ਆਏ ਦੇਖੋ, ਇੱਧਰ ਕਾਰਕ ਨੇ, ਪੰਜਾਬੀ ਦੇ ਕਾਰਕ, ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਉਪਾਦਨ ਕਾਰਕ, ਅਧਿਕਰਨ ਕਾਰਕ, ਸੰਬੰਧ ਕਾਰਕ, ਅਖੀਰ ਸੰਬੋਧਨ ਕਾਰਕ। ਤੋ ਇੱਕ ਪੌਦਾ ਬਣਾ ਕੇ, ਪੇੜ ਬਣਾ ਕੇ, ਪੇੜ ਦੇ ਰੂਪ ਦੇ ਵਿੱਚ ਇਹ ਬੱਚਿਆਂ ਨੂੰ ਸਿਖਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ ਆ। ਬਹੁਤ ਹੀ ਖੂਬ ਆ ਇਹਨੂੰ ਕਹਿ ਸਕਦੇ ਹਾਂ। ਬੜਾ ਸੁੰਦਰ ਇਹ ਢੰਗ ਹੈਗਾ ਬੱਚਿਆਂ ਨੂੰ ਸਿਖਾਉਣ ਦਾ, ਬੜਾ ਵਧੀਆ ਢੰਗ ਆ। ਖੇਡ ਖੇਡ ਦੇ ਵਿੱਚ ਬੱਚੇ ਸਿੱਖ ਸਕਦੇ ਨੇ। ਨਿਰਦੇਸ਼ ਅੰਕ ਨੇ ਇੱਧਰਲੇ ਪਾਸੇ, ਤੁਸੀਂ ਸਿੱਖ ਸਕਦੇ ਹੋ। ਇਹਦੇ ਬਾਰੇ ਮੈਨੂੰ ਦੋਸਤੋ ਨੌਲੇਜ ਨਹੀਂ ਹੈਗੀ ਕੀ ਹੈਗਾ, ਇਹਨੂੰ ਅਧਿਆਪਕ ਹੀ ਸਮਝਾ ਸਕਦਾ। ਉਹ ਮੈਨੂੰ ਬੜਾ ਵਧੀਆ ਲੱਗਿਆ ਜੀ। ਸੋ ਹਰੇਕ ਸਕੂਲ ਦੇ ਵਿੱਚ ਇਸੇ ਤਰੀਕੇ ਨਾਲ ਹੋਣਾ ਚਾਹੀਦਾ ਤਾਂ ਕਿ ਬੱਚੇ ਵਧੀਆ ਢੰਗ ਨਾਲ ਸਿੱਖ ਸਕਣ। ਸੋ ਡੀਐਨਏ ਦਾ ਮਾਡਲ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਜੇ ਕਿਸੇ ਨੇ ਨਹੀਂ ਦੇਖਿਆ ਤਾਂ ਉਹ ਡੀਐਨਏ ਦਾ ਮਾਡਲ ਆ ਜਿਹੜਾ ਉਹ ਦੇਖ ਸਕਦਾ ਹੈਗਾ। ਇਹ ਹੈ ਜੀ ਡੀਐਨਏ ਦਾ ਮਾਡਲ। ਸੋ ਇੱਧਰਲੇ ਪਾਸੇ ਆ ਜਾਈਏ, ਇੱਧਰਲੇ ਪਾਸੇ ਵੀ ਮੈਥ ਤੇ ਜਿਹੜੇ ਮੈਥ ਹੈਗਾ ਸਾਰਾ। ਮੈਥ ਵਿੱਚ ਮੇਰਾ ਮੇਰਾ ਹੱਥ ਜਿਹੜਾ ਬੜਾ ਹੀ ਤੰਗ ਸੀ ਤੇ ਹੈ ਅੱਜ ਵੀ, ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਬੜੀ ਸੋਹਣੀ ਬਿਲਡਿੰਗ ਆ, ਜਿਹੜਾ ਸ਼ੈੱਡ ਬਣਿਆ ਹੋਇਆ ਜਿੱਥੇ ਬੱਚੇ ਬੈਠ ਕੇ ਪੜ੍ਹਦੇ ਹੋਣਗੇ। ਉਹ ਪੁਰਾਣਾ ਸ਼ੈੱਡ ਆ ਜਿਹੜਾ ਸਾਡੇ ਟਾਈਮ ਦੇ ਵੇਲੇ ਹੁੰਦਾ ਹੁੰਦਾ ਹੋਇਆ ਕਰਦਾ ਸੀ। ਪਰਮਜੀਤ ਸਰ, ਭੰਗੂ ਸਰ ਜਿਹੜੇ ਉਹ ਸਾਨੂੰ ਪੜ੍ਹਾਇਆ ਕਰਦੇ ਸੀ, ਵੋਕੇਸ਼ਨਲ ਕਿੱਤਾ ਜਿਹਨੂੰ ਕਹਿੰਦੇ ਆ। ਸੋ ਉਧਰਲੀ ਸਾਈਡ ਜਿਹੜਾ ਉਹ ਸਾਨੂੰ ਉਹ ਸਾਹਮਣੇ ਵਾਲੇ ਸ਼ੈੱਡ ਦੇ ਵਿੱਚ ਪੜ੍ਹਾਇਆ ਕਰਦੇ ਸੀ। ਸੋ ਇਧਰਲੇ ਪਾਸੇ ਜਿਹੜੀ ਮਿਜ਼ਾਈਲ ਦਾ ਮਾਡਲ ਤੁਸੀਂ ਦੇਖ ਸਕਦੇ ਹੋ ਸਾਹਮਣੇ ਆ ਤੁਹਾਡੇ, ਜਿਹਨੂੰ ਅਸੀਂ ਨੇੜਿਓਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ।
ਸੋ ਬਹੁਤ ਸੋਹਣਾ ਸਕੂਲ ਆ ਜੀ, ਬੜੀ ਸੋਹਣੀ ਬਿਲਡਿੰਗ ਆ, ਮੇਰਾ ਮਨ ਲੱਗ ਗਿਆ ਜੀ ਇੱਥੇ। ਗਣਿਤ ਮਾਨਵ, ਗਣਿਤ ਮਾਨਵ ਦੇ ਰੂਪ ਵਿੱਚ ਗਣਿਤ ਬਣਾਇਆ ਹੋਇਆ, ਇੱਕ ਤਸਵੀਰ ਬਣਾਈ ਹੋਈ ਹੈ ਜਿਹਦੇ ਤੋਂ ਬੱਚੇ ਸਿੱਖ ਸਕਦੇ ਨੇ ਬੜੇ ਸੌਖੇ ਢੰਗ ਨਾਲ। ਉਹ ਤੁਸੀਂ ਦੇਖੋ। ਠੀਕ ਆ ਜੀ ਦੋਸਤੋ, ਪੁਰਾਣੀ ਬਿਲਡਿੰਗ ਦੇ ਦਰਸ਼ਨ ਦਰਸ਼ਨ ਕਰਾ ਦਿਆਂ ਤੁਹਾਨੂੰ। ਜੇ ਕੋਈ ਪੁਰਾਣੇ ਸੱਜਣ ਵੀਡੀਓ ਦੇਖ ਰਹੇ ਹੋਣ, ਕਿਉਂਕਿ ਆਪੋ ਆਪਣੇ ਘਰਾਂ ਦੇ ਵਿੱਚ ਕਬੀਲਦਾਰੀਆਂ ਦੇ ਵਿੱਚ ਉਲਝਣ ਕਰਕੇ ਸ਼ਾਇਦ ਤੁਹਾਡਾ ਸਕੂਲ ਦੇ ਵਿੱਚ ਗੇੜਾ ਨਹੀਂ ਵੱਜਦਾ ਹੋਣਾ, ਤੇ ਆਪਣੇ ਬਚਪਨ ਦਾ ਜਿਹੜਾ ਉਹ ਉਹ ਦ੍ਰਿਸ਼ ਯਾਦ ਕਰਵਾ ਦਿਆਂ। ਵੋਕੇਸ਼ਨਲ ਵਰਕਸ਼ਾਪ ਇਹਨੂੰ ਕਹਿੰਦੇ ਸੀ ਤੇ ਪਰਮਜੀਤ ਸਰ ਇੱਥੇ ਪੜ੍ਹਾਇਆ ਕਰਦੇ ਸੀ। ਸੋ ਇਹ ਉਹ ਵਰਕਸ਼ਾਪ ਆ ਜੀ ਜਿੱਥੇ ਸਾਡੀ ਕਲਾਸ ਲੱਗਿਆ ਕਰਦੀ ਸੀ। ਉਹ ਚੱਲਦੇ ਆ ਜੀ ਅੱਗੇ ਨੂੰ। ਅੱਜ ਦੇ ਵਲੌਗ ਲਈ ਇੰਨਾ ਹੀ, ਬਣਾਵਾਂਗੇ ਸਕੂਲ ਦਾ ਵਲੌਗ ਕਿਸੇ ਫੇਰ ਦਿਨ, ਕਿਸੇ ਹੋਰ ਦਿਨ। ਸੋ ਬੇਨਤੀ ਆ ਜੀ ਅਖੀਰ ਤੇ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ, ਬਹੁਤ ਪਿਆਰ ਦਿਓ ਜੇ, ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਕਿੱਦਾਂ ਦੀ ਇਹ ਵੀਡੀਓ ਲੱਗੀ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਭੁੱਲਿਓ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।